ਹਾਂਜੀ ਬਾਬਾ, ਇੱਕ Aajan Bahu ਦਾ ਕੀ ਅਰਥ ਹੈ?
ਕਹਿੰਦੇ ਨੇ ਵੀ ਜਿਹੜਾ ਸੀ ਨਾ ਇਹ ਅਰਜੁਨ, ਇਹਦੀਆਂ ਬਾਹਾਂ ਲੰਬੀਆਂ ਸੀ ਉਹ।
ਅੱਛਾ।
ਜਿਹਦੀਆਂ ਉਂਗਲਾਂ ਗੋਡੇ ਤੋਂ ਥੱਲੇ ਜਿਹੜੇ, ਇਹਨਾਂ ਨੂੰ Aajan Bahu ਕਹਿੰਦੇ ਨੇ। ਪਰ ਇਹ ਨਹੀਂ ਗੱਲ ਹੈ, ਸਾਡੇ Aajan Bahu ਉਹਨੂੰ ਕਹਿੰਦੇ ਨੇ ਜਿਹਦੀ ਦੂਰ ਦ੍ਰਿਸ਼ਟੀ ਹੋਵੇ, ਵਿਵੇਕ ਬੁੱਧੀ ਵਾਲੇ ਨੂੰ ਕਹਿੰਦੇ ਨੇ।
ਅੱਛਾ। ਅੱਛਾ।
ਅਸੀਂ ਕਹਿੰਦੇ ਪਰਮੇਸ਼ਰ ਦੀਆਂ ਬਾਹਾਂ ਲੰਬੀਆਂ ਨੇ,
ਠੀਕ ਹੈ।
ਕਹਿੰਦੇ ਨੇ ਨਾ ਵੀ ਉਹਦੀ ਬਾਂਹ ਬਹੁਤ ਲੰਬੀ ਹੈ।
ਠੀਕ ਹੈ।
ਹਾਂ, ਅਸੀਂ ਦ੍ਰਿਸ਼ਟੀ ਨੂੰ ਬਾਂਹ ਕਹਿੰਦੇ ਹਾਂ।
ਦ੍ਰਿਸ਼ਟੀ ਨੂੰ।
ਉਹ ਸਰੀਰ ਦੀਆਂ ਬਾਹਾਂ ਨੂੰ ਮੰਨਦੇ ਨੇ, ਅਸੀਂ ਅੰਦਰਲੇ ਸਰੀਰ ਦੀ ਬਾਂਹ ਨੂੰ ਮੰਨਦੇ ਹਾਂ।
ਠੀਕ ਹੈ।
ਦੂਰ ਦ੍ਰਿਸ਼ਟੀ ਹੋਵੇ ਤੇ ਲੰਬੀ ਨਜ਼ਰ ਨਿਹਾਲੀ ਹੈ ਜਿਹੜੀ, ਉਹ Aajan Bahu ਹੁੰਦੀ ਹੈ। Aajan Bahu ਹੈ ਜਿਹਦੀ ਜਿਹਦੀ ਐਡੀ ਲੰਬੀ ਬਾਂਹ ਹੋਵੇ ਜਿਹਦੇ ਮੁਤਾਬਕ ਜਿਹਦੇ ਮੁਤਲਕ ਕੋਈ ਦੱਸ ਨਹੀਂ ਸਕਦਾ,
ਠੀਕ ਹੈ ਜੀ।
ਜਿਹਦੀ ਲੰਬਾਈ ਨਹੀਂ ਦੱਸ ਸਕਦਾ ਕੋਈ, ਮੋਟਾਈ ਨਹੀਂ ਦੱਸ ਸਕਦਾ ਕੋਈ, ਸ਼ਕਤੀ ਨਹੀਂ ਦੱਸ ਸਕਦਾ ਕੋਈ, ਉਹ Aajan Bahu ਹੁੰਦਾ। ਜਿਹੜੀ ਬਾਂਹ ਤੋਂ ਦੁਨੀਆ ਅਣਜਾਣ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਂਹ ਚੱਲਦੀ ਹੈ ਤੇ ਸਾਰੇ ਹੀ ਹੁਕਮ ਚੱਲਦਾ ਹੈ, ਹੁਕਮ ਹਾਥ ਕਾਲ ਕਲਮ ਹੁਕਮ ਹਾਥ,
ਠੀਕ ਠੀਕ, ਬਿਲਕੁਲ।
ਜਿਹਦੇ ਹੱਥ ਫਿਰ ਜਾਂਦਾ ਸਿਰ ਤੇ ਦੀ ਕਹੋ ਕੌਣ ਵੇਟ ਸਕਾ ਹੈ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ Aajan Bahu.
ਠੀਕ ਹੈ ਜੀ।
ਹਾਂ, jaap sahib ਦਾ ਹੈ Aajan Bahu ਸਾਹਨ ਸਾਹਿਬ।
ਹਾਂ, ਉਹ ਅੰਦਰ ਪਾਰਸਨਾਥ ਵਿੱਚ ਵੀ ਆਏ ਹੋਏ ਬਥੇਰੀ ਥਾਵਾਂ ਤੇ, ਰੁਦਰ ਅਵਤਾਰ ਵਿੱਚ ਵੀ ਬਥੇਰੀ ਥਾਵਾਂ ਤੇ ਆਇਆ।
ਹਾਂ ਹਾਂ, ਪਾਰਸਨਾਥ ਆਉਣੀ ਸੀ, ਪਾਰਸਨਾਥ ਉੱਥੇ ਚੱਲਦਾ, ਉਹ ਪ੍ਰਸੰਗੇ ਚੱਲਦਾ ਸਾਰਾ ਉੱਥੇ।
ਉਹ ਤਾਂ ਸਾਰੀ ਪਰਮੇਸ਼ਰ ਦੀ ਉਹ ਗੱਲਾਂ ਚੱਲੀ ਜਾਂਦੀਆਂ ਉਹਨਾਂ ਵਿੱਚ ਤਾਂ।
ਆਹੋ, ਉੱਥੇ ਗਾਹਾਂ ਪ੍ਰਸੰਗ ਕਿੱਦਾਂ ਚੱਲਦਾ, ਵਿਵੇਕ ਔਰ ਵਿਵੇਕ ਦਾ ਪ੍ਰਸੰਗ ਚੱਲਦਾ ਉੱਥੇ।
ਹਾਂ, ਵਿਵੇਕ ਅਵਿਵੇਕ ਤੇ ਚੱਲਦਾ।
ਜਿਹੜਾ ਵਿਵੇਕ ਔਰ ਵਿਵੇਕ ਦਾ ਪ੍ਰਸੰਗ ਹੈ ਨਾ, ਉਹ ਪ੍ਰਸੰਗ ਦੇ ਵਿੱਚ ਹੀ ਸਾਰੇ ਅਰਥ ਛੁਪੇ ਹੋਏ ਨੇ, ਚੱਡੀ ਦੇ, ਭਗਵਤੀ ਦੇ, ਇਹ ਜਿਹੜਾ ਹੈ ਨਾ,
ਹਾਂਜੀ ਹਾਂਜੀ। ਹਾਂ, ਕ੍ਰਿਸ਼ਨ ਕ੍ਰਿਸ਼ਨ ਸਭ ਦੇ ਅਰਥ ਅੰਦਰ ਆਉਂਦੇ ਨੇ।
ਹਾਂ, ਉੱਥੇ ਛੁਪੇ ਹੋਏ ਨੇ ਸਾਰੇ ਅਰਥ।
ਠੀਕ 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 ਠੀਕ।
ਉਹ ਪ੍ਰਬੋਧਨ ਦਾ ਨਾਟਕ ਹੈ
ਅੱਛਾ।
ਇੱਕ, ਪ੍ਰਬੋਧਨ ਦਾ ਨਾਟਕ ਹੈ ਗੁਲਾਬ ਸਿੰਘ ਦਾ ਲਿਖਿਆ ਹੋਇਆ।
ਹਾਂਜੀ ਹਾਂਜੀ।
ਉਹ ਜਿਹੜੇ ਪੜ੍ਹਾਉਂਦੇ ਨੇ ਆਪਣੇ ਪਿੰਡ ਵਾਲੇ ਵੀ ਉਹੀ ਪੜ੍ਹਾਉਂਦੇ ਨੇ।
ਠੀਕ ਹੈ।
ਉਹ ਉਹਦਾ ਪ੍ਰਬੋਧਨ ਦਾ ਨਾਟਕ ਹਿੰਦੂਆਂ ਦਾ, ਉਹਦੀ ਲਾਗੂ ਹੁੰਦਾ, ਉਹਦੇ ਤੇ ਤਾਂ ਅਰਥ ਕੀਤੇ ਹੋਏ ਨੇ ਪਹਿਲੇ।
ਅੱਛਾ, ਠੀਕ ਹੈ।
ਇਹੀ ਗਲਤੀ ਹੋਈ ਹੋਈ ਹੈ ਸਾਡੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਪ੍ਰਬੋਧਨ ਦਾ ਨਾਟਕ ਵਿੱਚ ਮਾਇਆ ਤੋਂ ਮਨ ਦੀ ਉਤਪਤੀ ਮੰਨੀ ਹੋਈ ਹੈ। ਉਹ ਮਾਇਆ ਦਾ ਜੜ ਹੈ, ਮਨ ਕਿਵੇਂ ਪੈਦਾ ਕਰ ਦੂ?
ਠੀਕ ਠੀਕ ਠੀਕ।
ਜੜ ਨਹੀਂ ਚੇਤਨ ਚੀਜ਼ ਪੈਦਾ ਕਰ ਸਕਦੀ ਹੁੰਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਹੋ, ਉਲਟ ਗੱਲ ਚੱਲ ਗਈ ਉੱਥੋਂ। ਇਹ ਸਾਡਾ ਬਚਿੱਤਰ ਨਾਟਕ ਜਿਹੜਾ ਹੈਗਾ ਉਹ ਦਿੱਤਾ ਹੋਇਆ Dasam ਪਾਤਸ਼ਾਹ ਨੇ।
ਹਾਂ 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 ਹਾਂ।
Dasam Granth ਬਿਨਾਂ ਆਧੇ ਅਰਥ ਹੋ ਹੀ ਨਹੀਂ ਸਕਦੇ, ਸਵਾਲ ਨਹੀਂ ਪੈਦਾ ਹੁੰਦਾ ਹੋ ਜਾਣ।
ਸਹੀ ਗੱਲ ਹੈ, Dasam ਵਿੱਚ ਤਾਂ ਕੁਝ ਬਹੁਤ ਗੱਲਾਂ ਖੁੱਲ੍ਹੀਆਂ ਲਿਖੀਆਂ ਹੋਈਆਂ, ਓਪਨ ਕਰਕੇ।
ਹਾਂ, ਖੁੱਲੀਆਂ ਓਪਨ ਲਿਖੀ ਹੋਈ, ਤਾਂ ਹੀ ਤਾਂ ਹੁਣ ਤੁਹਾਨੂੰ ਪਤਾ ਲੱਗਣ ਲੱਗਿਆ ਨਾ ਕੀ ਹੈ।
ਹਾਂਜੀ।